ਲਗਾਤਾਰ ਪੈ ਰਹੀ ਕੜਾਕੇ ਦੀ ਠੰਡ ਅਤੇ ਧੁੰਦ ਨੇ ਆਮ ਲੋਕਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਹੈ। ਠੰਡ ਤੋਂ ਬਚਣ ਦੇ ਲਈ ਜਿੱਥੇ ਲੋਕਾਂ ਵੱਲੋਂ ਗਰਮ ਕੱਪੜੇ ਪਾਏ ਜਾ ਰਹੇ ਹਨ, ਉੱਥੇ ਹੀ ਅੱਗ ਦਾ ਸਹਾਰਾ ਵੀ ਲਿਆ ਜਾ ਰਿਹਾ ਹੈ। ਪਰ ਇਹ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦਾ ਦਿਸ ਰਿਹਾ ਹੈ। ਗੱਲ ਕਰੀਏ ਪਠਾਨਕੋਟ ਦੀ ਤਾਂ ਪਠਾਨਕੋਟ ਦੇ ਪਿੰਡ ਭੜੋਲੀ ਵਿਖੇ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਦੇ ਲਈ ਅੰਗੀਠੀ ਬਾਲੀ ਹੋਈ ਸੀ, ਜਿਸ ਦੀ ਗੈਸ ਚੜ੍ਹਨ ਨਾਲ ਇੱਕ ਹੀ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਪਿੰਡ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਚਾਰਾਂ ਵਿੱਚੋਂ ਇੱਕ ਦੀ ਹਾਲਤ ਗੰਭੀਰ ਹੈ। ਇਸ ਸੰਬੰਧੀ ਜਦ ਇਲਾਜ ਕਰਵਾਉਣ ਲੈ ਕੇ ਆਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੂੰ ਪੀੜਤ ਪਰਿਵਾਰ ਦੇ ਬੇਟੇ ਦਾ ਫੋਨ ਆਇਆ ਸੀ ਕਿ ਉਹ ਘਰ ਫੋਨ ਕਰ ਰਿਹਾ ਹੈ, ਪਰ ਘਰ ਕੋਈ ਫੋਨ ਨਹੀਂ ਉਠਾ ਰਿਹਾ, ਜਿਸ ਦੇ ਚਲਦੇ ਜਦ ਘਰ ਜਾ ਕੇ ਵੇਖਿਆ ਤਾਂ ਇਹ ਚਾਰੇ ਲੋਕ ਬੇਹੋਸ਼ੀ ਦੀ ਹਾਲਤ ਵਿੱਚ ਪਏ ਹੋਏ ਸਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿਖੇ ਇਲਾਜ ਦੇ ਲਈ ਲਿਆਂਦਾ ਗਿਆ ਹੈ। ਦੂਜੇ ਪਾਸੇ ਜਦ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਕੋਲ 2 ਵਜੇ ਦੇ ਕਰੀਬ ਚਾਰ ਮਰੀਜ਼ ਅਜਿਹੇ ਆਏ ਨੇ ਜੋ ਕਿ ਰਾਤ ਨੂੰ ਅੰਗੀਠੀ ਜਲਾ ਕੇ ਸੌ ਗਏ ਸਨ, ਜਿਨ੍ਹਾਂ ਵਿੱਚੋਂ ਤਿੰਨ ਦੀ ਹਾਲਤ ਠੀਕ ਹੈ ਅਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ, ਜਿਸ ਨੂੰ ਉਹਨਾਂ ਵੱਲੋਂ ਰੈਫਰ ਕੀਤਾ ਜਾ ਰਿਹਾ ਹੈ।
ਕੀ ਨਾਂ ਜੀ ਆਪਣਾ?
ਰੋਜ਼ ਚੰਦਰ ਜੀ, ਐਕਸ ਸਰਪੰਚ ਆ ਭੜੋਲੀ ਕਲਾਂ ਦੇ ਅਸੀਂ।
ਕੀ ਗੱਲਬਾਤ ਹੋਈ ਜੀ?
ਇਹ ਮੈਂ ਤਾਂ ਦੁਕਾਨ ਤੇ ਬੈਠਾ ਸੀ ਆਪਣੀ ਕਲੀਨਿਕ ਤੇ, ਉੱਥੇ ਮੇਰੇ ਕੋਲ ਭੱਜਦੇ ਗਏ ਮੁੰਡੇ, ਕਹਿੰਦੇ ਵੀ ਉਹਨਾਂ ਦੇ ਘਰ ਨਾ, ਗੱਗੇ ਉਹਨਾਂ ਦੇ ਘਰ ਸਾਰੇ ਬੇਹੋਸ਼ ਪਏ ਨੇ, ਆ ਕੇ ਦੇਖੋ ਉਹਨਾਂ ਨੂੰ। ਮੈਂ ਇੱਥੇ ਪਹੁੰਚਿਆ ਤੇ ਦੇਖਿਆ ਤੇ ਸਾਰੇ ਬੇਹੋਸ਼। ਫਿਰ ਮੁੰਡਿਆਂ ਨੇ ਧੱਕਾ ਮਾਰ ਕੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹ ਕੇ ਤੇ ਜਦੋਂ ਦੇਖਿਆ ਤੇ ਸਾਰੇ ਬੇਹੋਸ਼ ਨੇ, ਤੇ ਉਹਨਾਂ ਨੇ ਚੁੱਕ ਕੇ ਸਾਰੇ ਕੋਈ ਨੂੰ ਬਾਹਰ ਕੱਢ ਲਿਆ, ਕਿਸੇ ਨੂੰ ਮੇਰੀ ਦੁਕਾਨ ਤੇ ਲੈ ਆਏ। ਤੇ ਉਸ ਤੋਂ ਬਾਅਦ ਅਸੀਂ ਆਪਣੀਆਂ ਗੱਡੀਆਂ ਕਰਕੇ ਤੇ ਸਿਵਲ ਹਸਪੀਟਲ ਭੇਜ ਦਿੱਤਾ ਇਹਨਾਂ ਨੂੰ।
ਬੇਹੋਸ਼ੀ ਦਾ ਕਾਰਨ ਕੀ ਰਿਹਾ ਜੀ?
ਕਾਰਨ ਦਾ ਜੀ ਅਸੀਂ ਤੇ ਦੇਖਿਆ ਅੰਦਰ ਲੁਆਂਡਾ ਪਿਆ ਦਾ ਸੀ, ਜਿਹਦੇ ਚ ਕੋਲੇ ਪਾਏ ਦੇ ਨਾ, ਕੱਚੇ ਕੋਲੇ, ਤੇ ਉਹਦੀ ਸਮੈਲ ਆਂਦੀ ਸੀ ਅੰਦਰ, ਤੇ ਮੁੰਡੇ ਦਾ ਪੈਰ ਹੀ ਲੁਆਂਡੇ ਦੇ ਵਿੱਚ ਵਿੱਚ, ਤੇ ਉਹ ਸੜ ਗਿਆ ਦਾ ਪੈਰ ਪੂਰਾ ਹੀ ਉਹਦਾ ਮੁੰਡੇ ਦਾ। ਤੇ ਇਹੀ ਚੀਜ਼ ਅਸੀਂ ਦੇਖੀ ਤੇ ਉਹਦੇ ਬਾਅਦ ਅਸੀਂ ਭੇਜ ਦਿੱਤੇ ਹਸਪੀਟਲ।
ਕਿੰਨੇ ਮੈਂਬਰ ਸੀ ਜੀ?
ਇਹ ਚਾਰ ਮੈਂਬਰ ਜੀ, ਦੋ ਮੁੰਡੇ ਤੇ ਮੀਆਂ ਬੀਬੀ ਆਪ।
ਕੋਈ ਜਾਨੀ ਨੁਕਸਾਨ ਵੀ ਹੋਇਆ ਜੀ?
ਜਾਨੀ ਨੁਕਸਾਨ ਫਿਲਹਾਲ ਇਸ ਲਈ ਤੇ ਮੈਂ ਨਬਜ਼ ਦੇਖੀ ਵਹੁਟੀ ਦੀ, ਕਮਲੀ ਦੀ, ਤੇ ਉਹਦੀ ਬੜੀ ਘੱਟ ਚੱਲ ਰਹੀ ਸੀ। ਮੈਂ ਤੇ ਦੇਖਿਆ ਵੀ ਉਹ ਸੀਰੀਅਸ ਹੈ, ਤੇ ਬਾਕੀ ਦੀ ਨਬਜ਼ ਤੇ ਥੋੜੀ ਠੀਕ ਸੀ, ਤੇ ਬਾਕੀ ਤਾਂ ਠੀਕ ਹੈ ਸਰ।
ਭਾਜੀ, ਕੀ ਨਾਂ ਤੁਹਾਡਾ ਤੇ ਕਿੱਥੋਂ ਆਏ ਹੋ?
ਸਰ, ਅਸੀਂ ਭੜੋਲੀ ਤੋਂ ਆਏ, ਰੂਈਦਾਸ ਮੇਰਾ ਨਾਂ ਹੈ।
ਕੀ ਹਾਦਸਾ ਹੋਇਆ ਹੈ?
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਅੰਗੀਠੀ ਬਾਲੀ ਦੀ ਮੈਂ ਰਾਤ ਨੂੰ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।
ਸਰ, ਕੀ ਮਾਮਲਾ ਹੈ?
ਸਿਵਲ ਹਸਪੀਟਲ ਪਠਾਨਕੋਟ ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ 2 ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਹੈ ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਅਸੀਂ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।